ਸਾਡੇ ਬਿਜਲੀ ਬਿੱਲ ਰੱਦ ਕੀਤਾ ਜਾਵੇ, ਸਾਡੇ ਸਰਕਾਰੀ ਮਹਿਕਮੇ ਉਹ ਬਹਾਲ ਕੀਤੇ ਜਾਣ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ, ਸਾਰੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਇਸ ਕਰਕੇ ਸਾਥੀਓ, ਸਾਨੂੰ ਸਮੁੱਚੀਆਂ ਮੰਗਾਂ ਤੇ ਲੜ ਕੇ ਆਪਣੇ ਜਿਹੜੇ ਭੇਦਭਾਵ ਹੈ ਉਹਨਾਂ ਨੂੰ ਭੁਲਾ ਕੇ ਜਿਹੜੇ ਵੱਡੇ ਸੰਘਰਸ਼ਾਂ ਵੱਲ ਵਧਣਾ ਚਾਹੀਦਾ ਹੈ। ਇੱਕ ਸਾਥੀਓ, ਸਾਥੀ ਜਿਹੜੇ ਪੈਨਸ਼ਨ ਦੀ ਗੱਲ ਕਰਦੇ ਆ ਵੀ ਪੁਰਾਣੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਹੈ, ਸਾਥੀਓ, ਪੁਰਾਣੀ ਪੈਨਸ਼ਨ ਬਿਲਕੁਲ ਬਹਾਲ ਹੋਣੀ ਚਾਹੀਦੀ ਹੈ। ਸਰਕਾਰ ਮੈਨੇਜਮੈਂਟ ਕਹਿੰਦੇ ਜੀ ਮੁਲਾਜ਼ਮ ਚਾਲੀ ਸਾਲ ਕਰੇ ਨੌਕਰੀ, ਉਹਨੂੰ ਜਿਹੜੀ ਆ ਪੈਨਸ਼ਨ ਨਹੀਂ ਦੇਣੀ, ਪਰ ਜਿਹੜੇ ਇੱਥੋਂ ਦੇ ਐਮਐਲਏ ਆ, ਐਮਪੀ ਹੈ, ਕੰਟਰੀਬਿਊਟਰੀ ਪੈਨਸ਼ਨ ਸਾਡੇ ਮੁਲਾਜ਼ਮਾਂ ਤੇ ਤਾਂ ਲਾਗੂ ਹੈ, ਪਰ ਉਹਨਾਂ ਦੇ ਕੋਈ ਜਿਹੜੀ ਉਹ ਲਾਗੂ ਨਹੀਂ। ਉਹਨਾਂ ਨੂੰ ਪੰਜ ਸਾਲ ਬਾਅਦ ਵੀ ਜਿਹੜੀ ਉਹ ਪੈਨਸ਼ਨਾਂ ਮਿਲਣੀਆਂ। ਇਸ ਕਰਕੇ ਸਾਥੀਓ, ਮੈਂ ਇੱਕ ਇਸੇ ਆਸ ਨਾਲ ਹੀ ਵੀ ਸਾਡੇ ਕਿਸਾਨ, ਮਜ਼ਦੂਰ, ਮੁਲਾਜ਼ਮ, ਭਾਵੇਂ ਕੋਈ ਵੀ ਸਰਕਾਰ ਹੈ, ਸਾਨੂੰ ਲੁੱਟਿਆ ਜਾ ਰਿਹਾ। ਸਾਨੂੰ ਵੱਡੇ ਤੇ ਸਾਂਝੇ ਸੰਘਰਸ਼ ਕਰਕੇ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇਹਨਾਂ ਕਹਿੰਦੇ ਮੈਂ ਆਪਣਾ ਸਥਾਨ ਲਵਾਂਗਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਸਤਿ ਸ੍ਰੀ ਅਕਾਲ। ਆਪਾਂ ਨੇ ਇੱਕ ਪ੍ਰੈਸ ਲਾਉਣਾ, ਪ੍ਰੈਸ ਨੇ ਕਵਰ ਕਵਰੇਜ ਕਰਨੀ ਹੈ। ਨਾਰੇ ਜੋਸ਼ ਨਾਲ ਤੇ ਬਾਹਾਂ ਉੱਪਰ ਕਰਕੇ ਆਪਾਂ ਲਾਉਣੇ ਨੇ। ਝੰਡੇ ਵੀ, ਹਾਂ, ਝੰਡੇ ਵੀ ਉੱਪਰ ਕਰਕੇ ਤੇ ਨਾਰੇ ਬਾਹਾਂ ਖੜੀਆਂ ਕਰਕੇ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਆ ਗੈਪ ਥੋੜਾ ਜਿਹਾ ਜਿਹੜਾ ਖਾਲੀ ਥਾਂ ਹੈ, ਆਪਣੇ ਆਪ ਹੀ ਮਨੀ ਬਸ ਮਾੜਾ ਮਾੜਾ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਬਿਜਲੀ ਸੋਧ ਬਿੱਲ ਰੱਦ ਕਰੋ। ਰੱਦ ਕਰੋ, ਰੱਦ ਕਰੋ। ਬੀਜ ਸੋਧ ਬਿੱਲ ਰੱਦ ਕਰੋ। ਰੱਦ ਕਰੋ, ਰੱਦ ਕਰੋ। ਬਿਜਲੀ ਸੋਧ ਬਿੱਲ ਰੱਦ ਕਰੋ। ਰੱਦ ਕਰੋ, ਰੱਦ ਕਰੋ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ, ਮਜ਼ਦੂਰ, ਮੁਲਾਜ਼ਮ ਏਕਤਾ ਜਿੰਦਾਬਾਦ।
ਪਰ ਸਾਥੀਓ, ਜੋ ਨੀਤੀਆਂ ਜਾਂ ਬਿੱਲ ਹੈ, ਇੱਥੇ ਪੱਕਿਆਂ ਨੂੰ ਵੀ ਕੱਢਿਆ ਜਾਣਾ, ਸਾਡੇ ਤੋਂ ਬਿਜਲੀ ਵੀ ਖੋਈ ਜਾਣੀ ਹੈ, ਸਾਡੇ ਤੋਂ ਸਰਕਾਰੀ ਮਹਿਕਮੇ ਵੀ ਖੋਈ ਜਾਣੇ ਹੈ, ਜੇਕਰ ਅਸੀਂ ਇਕੱਠੇ ਹੋ ਕੇ ਨਾ ਲੜੇ। ਤੇ ਜੇ ਗੱਲ ਕਰੀਏ ਦੋ ਹਜ਼ਾਰ ਚਾਰ ਤੋਂ ਬਾਅਦ ਚ ਸਾਡੇ ਤੇ ਸਾਡੇ ਮੁਲਾਜ਼ਮਾਂ ਦੇ ਪੈਨਸ਼ਨ ਲਾਗੂ ਨਹੀਂ, ਉਹ ਇਕੱਲੇ ਬਿਜਲੀ ਮੁਲਾਜ਼ਮਾਂ ਤੇ ਨਹੀਂ, ਉਹ ਸਾਰੇ ਮਹਿਕਮਿਆਂ ਦੇ ਮੁਲਾਜ਼ਮਾਂ ਤੇ ਹੈ। ਉਹਨਾਂ ਦਾ ਇਤਰਾਜ਼ ਹੈ, ਸਾਡੀ ਪੈਨਸ਼ਨ ਲਈ ਲੜਿਆ ਜਾਵੇ। ਸਾਡੇ ਠੇਕਾ ਮੁਲਾਜ਼ਮਾਂ ਦਾ ਇਤਰਾਜ਼ ਹੈ, ਸਾਨੂੰ ਪੱਕੇ ਕਰਾਉਣ ਲਈ ਲੜਿਆ ਜਾਵੇ। ਬਾਕੀ ਜਿਹੜੇ ਆ ਹੋਰ ਵੀ ਸਾਡੀਆਂ ਬਹੁਤ ਸਾਰੀਆਂ ਮੰਗਾਂ ਹੈ। ਤਾਂ ਸਾਥੀਓ, ਸਾਡੇ ਕੋਲ ਇੱਕ ਇੱਕ ਰਾਹ ਵੀ ਜਿਹੜਾ ਏਕਾ ਤੇ ਸੰਘਰਸ਼, ਜੇਕਰ ਅਸੀਂ ਸਾਰੇ
ਗੁਰਮੀਤ ਸਿੰਘ ਮੰਨੇ ਵਾਲਾ ਜੀ।
ਕਿਸਾਨ ਵੀਰੋ, ਸਾਥੀਓ, ਬੱਚਿਓ, ਲੰਮੇ ਸਮੇਂ ਤੋਂ ਜਿਹੜੀ ਲੜਾਈ ਉਹ ਲੜ ਰਹੇ ਨੇ, ਪਰ ਇਹ ਸਰਕਾਰਾਂ ਕੋਆਪਰੇਟਿਵ ਘਰਾਣਿਆਂ ਦੇ ਨਾਲ ਰਲ ਕੇ ਦਿਨੋਂ ਦਿਨ ਸਾਡੇ ਵਿਰਾਸਤੀ ਮਹਿਕਮਿਆਂ ਨੂੰ ਖਤਮ ਕਰ ਕਰਕੇ ਠੇਕੇਦਾਰੀ ਸਿਸਟਮ ਲਿਆ ਕੇ ਤੇ ਸਾਡੀ ਜਵਾਨੀ ਦਾ ਜਿਹੜਾ ਘਾਣ ਕਰ ਰਹੇ ਨੇ। ਸੋ ਸਾਥੀਓ, ਲੰਮੇ ਸਮੇਂ ਤੋਂ ਅਸੀਂ ਵੀ ਆਪਦੇ ਮਹਿਕਮੇ ਨੂੰ ਬਚਾਉਣ ਵਾਸਤੇ, ਆਪਦੇ ਕੱਚੇ ਪੀਲੇ ਰੁਜ਼ਗਾਰ ਨੂੰ ਬਚਾਉਣ ਵਾਸਤੇ ਲੰਮੀ ਲੜਾਈ ਲੜ ਰਹੇ ਹਾਂ। ਤਾਂ ਪਿਛਲੇ ਸਮੇਂ 'ਚ ਅਸੀਂ ਨਾਲ ਹੀ ਆਪਦੇ ਜਨਤਾ ਦੀ ਜਿਹੜੀ ਲੜਾਈ ਲੜ ਰਹੇ ਹਾਂ, ਕਿਉਂਕਿ ਰੋਡਵੇਜ਼ ਦੇ ਵਿੱਚ ਵੀ ਇਹਨਾਂ ਨੇ ਇੱਕ ਪ੍ਰਾਈਵੇਟ ਕੰਪਨੀ ਬਣਾ ਕੇ ਪ੍ਰਾਈਵੇਟ ਬੱਸਾਂ ਪਾਈਆਂ ਹੋਈਆਂ ਨੇ। ਉਹ ਜਦੋਂ ਕਰਜ਼ਾ ਮੁਕਤ ਹੋ ਜਾਂਦੀਆਂ, ਰੋਡਵੇਜ਼ 'ਚ ਪਾਈਆਂ ਜਾਂਦੀਆਂ। ਪਰ ਪਿਛਲੇ ਲੰਮੇ ਸੰਘਰਸ਼ ਕਰਕੇ ਇਹਨਾਂ ਨੇ ਜਿਹੜੀਆਂ ਕਿਲੋਮੀਟਰ ਜਿਹੜੀਆਂ ਕਾਰਪੋਰੇਟ ਘਰਾਣੇ ਦੀਆਂ ਆਪਦੇ ਸੱਜੇ ਖੱਬੇ ਸੱਜਣਾਂ ਦੀਆਂ ਜਿਹੜੀਆਂ ਬੱਸਾਂ ਪਾ ਕੇ ਜਿਹੜਾ ਰੋਡਵੇਜ਼ ਦਾ ਜਿਹੜਾ ਮੋਟੀ ਲੁੱਟ ਕਰ ਰਹੇ ਸੀ, ਉਹਨੂੰ ਅਸੀਂ ਬੰਦ ਕਰਾਉਣ ਵਿੱਚ ਸਫਲ ਰਹੇ ਹਾਂ। ਪਰ ਇਹ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਕਹਿੰਦਾ ਸੀ ਮੈਂ ਹਰੇਕ ਤਰ੍ਹਾਂ ਦਾ ਮਾਫੀਆ ਖਤਮ ਕਰ ਦਾਂਗਾ, ਇਹਨੇ ਦੁਬਾਰਾ ਤੋਂ ਫਿਰ ਸਾਡੇ ਰੋਡਵੇਜ਼ ਦੇ ਵਿੱਚ ਖੜੇ। ਇੱਥੇ ਬੈਠੇ ਰਹੋ, ਕਿਉਂਕਿ ਜੇ ਤੁਸੀਂ ਨਹੀਂ ਬੈਠਦੇ ਤੇ ਇਹਦੇ ਵਿੱਚ ਕੋਈ ਤੁਹਾਡਾ ਇਹ ਜਾਬਤਾ ਵੀ ਜਿਵੇਂ ਜਾਬਤਾ ਹੀ ਨਹੀਂ ਹੈ। ਇਸ ਕਰਕੇ ਸਾਰੇ ਬੜੀ ਕੋਈ ਜ਼ਿਆਦਾ ਟਾਈਮ ਨਹੀਂ, ਦਸ ਵੀਹ ਮਿੰਟ, ਤੀਹ ਮਿੰਟ ਰਹਿ ਗਏ ਨੇ, ਇੰਨਾ ਚਿਰ ਬੈਠ ਜਾਓ। ਪਰ ਮੈਂ ਬੇਨਤੀ ਦੁਬਾਰਾ ਕਰ ਦਿਆਂ ਬੁਲਾਰਿਆਂ ਨੂੰ ਵੀ ਯਾਰ, ਜਿਹੜੇ ਬੁਲਾਰੇ ਬੋਲਦੇ ਸਨ, ਸਾਡਾ ਸਟੇਟ ਸੈਕਟਰੀ ਕਲਪ ਕੇ ਮਰ ਗਿਆ, ਯਾਰ ਟਾਈਮ ਘੱਟ ਲਾਓ, ਘੱਟ ਲਾਓ, ਘੱਟ ਲਾਓ। ਕਿਉਂ ਘੱਟ ਲਾਓ? ਵੀ ਜਿਹੜੇ ਸਾਰੀਆਂ ਜਥੇਬੰਦੀਆਂ ਆਈਆਂ ਹੋਈਆਂ ਹਨ, ਉਹਨਾਂ ਨੂੰ ਦੋ ਦੋ ਮਿੰਟ ਦਿੱਤੇ ਜਾਣ, ਪਰ ਜਿਹੜਾ ਮਾਈਕ ਫੜ ਲੈਂਦਾ ਉਹ ਛੱਡਦਾ ਹੀ ਨਹੀਂ, ਕਿਉਂਕਿ ਕੱਲ੍ਹ ਨੂੰ ਇਤਰਾਜ਼ ਸਾਡੇ ਤੇ ਆਉਣਾ, ਯਾਰ ਮੈਨੂੰ ਨਹੀਂ ਬੋਲਣ ਦਿੱਤਾ, ਦੂਜੇ ਨੇ ਕਹਿਣਾ ਮੈਨੂੰ ਨਹੀਂ ਬੋਲਣ ਦਿੱਤਾ। ਕਹਿੰਦੇ ਪਰਚੀਆਂ ਵੇਖ ਲਓ, ਸਾਡੇ ਸੈਕਟਰੀ ਸਾਹਿਬ ਕੋਲ ਕਿੰਨੀਆਂ ਪਈਆਂ ਨੇ।